ਪੰਜਾਬ ਦੇ ਵਿੱਚ ਇੱਕ ਪ੍ਰਵਾਸੀ ਨੇ ਫੇਰ ਕੀਤਾ ਇੱਕ ਪੰਜਾਬੀਆਂ ਦੇ ਘਰ ਦੇ ਵਿੱਚ ਰਹਿ ਕੇ ਕਾਰਾ। ਤੁਸੀਂ ਦੇਖ ਰਹੇ ਹੋ Punjab Nation Tv ਤੇ ਮੈਂ ਆ ਤੁਹਾਡੇ ਨਾਲ ਕ੍ਰਿਸ਼ ਵਰਮਾ। ਅਜਿਹਾ ਇੱਕ ਮਾਮਲਾ ਪੰਜਾਬ ਦੇ ਮੋਗਾ ਸ਼ਹਿਰ ਤੋਂ ਸਾਹਮਣੇ ਆਇਆ ਹੈ, ਜਿਹਦੇ ਵਿੱਚ ਕਿ ਇੱਕ ਪ੍ਰਵਾਸੀ ਨੇ ਉਹਨਾਂ ਦੇ ਘਰ ਦੇ ਵਿੱਚ ਹੀ ਕੰਮ ਕਰਕੇ ਉਹਨਾਂ ਦੀਆਂ ਹੀ ਫੋਟੋਜ਼ ਲੀਕ ਕਰ ਦਿੱਤੀਆਂ ਗਈਆਂ। ਉਹਨਾਂ ਦੇ ਘਰ ਆਪਣਾ ਪਿਆਰ ਪਾ ਕੇ ਉਹਨਾਂ ਦੇ Instagram ਤੋਂ ਉਹਨਾਂ ਦੀਆਂ ਫੋਟੋਜ਼ ਚੱਕ ਕੇ ਆਪਣੇ ਨਾਲ ਗਲਤ ਤਰੀਕੇ ਨਾਲ ਐਡਿਟ ਕਰਕੇ ਉਹਨਾਂ ਕੋਲੋਂ ਮੰਗੇ ਦੋ ਲੱਖ ਰੁਪਏ। ਸੋਸ਼ਲ ਮੀਡੀਆ, Instagram, Facebook ਤੇ ਕੀਤੀਆਂ ਪੋਸਟ। ਫੜਿਆ ਉਹ ਇਸ ਤਰੀਕੇ ਗਿਆ ਕਿ ਉਹਨਾਂ ਦੀ ਇੱਕ ਨਵੀਂ ਵਿਆਹਿਤਾ, ਨਵਾਂ ਵਿਆਹ ਉਹਨਾਂ ਦੇ ਘਰ 'ਚ ਹੋਇਆ ਸੀਗਾ। ਪ੍ਰਵਾਸੀ ਨੇ ਉਹਦੀਆਂ ਫੋਟੋਜ਼ ਵੀ ਆਪਣੇ ਨਾਲ ਐਡਿਟ ਕਰਕੇ ਉਸ ਸਹੁਰਾ ਪਰਿਵਾਰ ਨੂੰ ਭੇਜ ਦਿੱਤੀਆਂ ਗਈਆਂ ਕਿ ਇਸ ਕੁੜੀ ਦੇ ਮੇਰੇ ਨਾਲ ਕੋਈ ਗਲਤ ਸੰਬੰਧ ਸੀਗੇ ਜਾਂ ਕੁਝ ਵੀ ਇਦਾਂ ਬੋਲ ਕੇ ਉਹਨਾਂ ਕੋਲੋਂ ਦੋ ਲੱਖ ਰੁਪਇਆ ਮੰਗਿਆ। ਹੁਣ ਮੋਗਾ ਨੇ, ਪੰਜਾਬ ਪੁਲਿਸ ਨੇ ਬੜੀ ਜਲਦੀ ਉਸ ਪ੍ਰਵਾਸੀ ਨੂੰ ਕਾਬੂ ਕਰ ਲਿਆ ਹੈ ਤੇ ਉਹਦੇ ਕੋਲੋਂ ਪੁੱਛਗਿੱਛ ਜਾਰੀ ਹੈ। ਬਾਕੀ ਤੁਹਾਨੂੰ ਸਾਰਾ ਇਹ ਵੀਡੀਓ ਦੇ ਵਿੱਚ ਦਿਖਾਇਆ ਜਾਏਗਾ।
ਮੇਰਾ ਨਾਮ ਅਜੇ ਕੁਮਾਰ ਹੈ ਜੀ।
ਅਜੇ ਜੀ, ਇੱਕ ਤੁਹਾਡੇ ਵੱਲੋਂ ਐਪਲੀਕੇਸ਼ਨ ਦਿੱਤੀ ਹੈ ਥਾਣੇ ਦੇ ਵਿੱਚ, ਕੁਛ ਤੁਹਾਡੀ ਫੈਮਿਲੀ ਦੀਆਂ ਫੋਟੋਆਂ ਵਗੈਰਾ Instagram ਤੇ ਕਿਸੇ ਨੇ ਅਪਲੋਡ ਕੀਤੀਆਂ, ਕੀ ਮਾਮਲਾ ਸਾਰਾ ਇਹਦਾ?
ਹਾਂਜੀ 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 ਸਰ, ਮਾਮਲਾ ਇਹ ਸੀਗਾ ਜੀ, ਇਹ ਛੇ ਸੱਤ ਸਾਲ ਪਹਿਲਾਂ ਸਾਡੇ ਕੋਲ ਕੰਮ ਕਰਦਾ ਸੀ, ਪ੍ਰਵਾਸੀ ਸੀਗਾ ਮੁੰਡਾ, ਅਤੇ ਇਹਦੇ ਬ੍ਰਦਰ ਨੇ ਰਖਾਇਆ, ਆਪਾਂ ਤਾਂ ਜਾਣਦੇ ਨਹੀਂ ਸੀ ਇਹਨੂੰ। ਅਤੇ ਇਹਨਾਂ ਨੇ ਮਤਲਬ ਕਿ ਤਿੰਨ ਚਾਰ ਮਹੀਨੇ ਕੰਮ ਕੀਤਾ, ਫਿਰ ਕੋਈ ਕਾਰਨ ਅਸੀਂ ਵੀ ਇਹਨਾਂ ਨੂੰ ਜਵਾਬ ਦੇ ਦਿੱਤਾ ਅਤੇ ਇਹ ਕਹਿੰਦਾ ਮੈਂ ਹਟਣਾ ਨਹੀਂ, ਵੀ ਮੈਂ ਬ੍ਰਦਰ ਦੀ ਥਾਂ 'ਤੇ ਕੰਮ ਕਰਦਾ। ਇਹਨੇ ਉਸੇ ਖੁੰਦਕ ਦੇ ਵਿੱਚ ਆ ਕੇ ਕੋਈ ਫੋਟੋਆਂ ਸਾਡੇ Facebook ਤੋਂ ਬੱਚਿਆਂ ਦੀਆਂ ਲਾ ਲਈਆਂ, ਸਾਡੀ ਸਾਰੀ ਫੈਮਿਲੀ ਲਾ ਲਈਆਂ। ਉਸ ਤੋਂ ਬਾਅਦ ਸਾਡੇ ਫਰੋਤੀ ਦੀ ਮੰਗ ਕਰਨ ਲੱਗ ਗਿਆ ਵੀ ਜੇ ਤੁਸੀਂ ਮੈਨੂੰ ਦੋ ਲੱਖ ਦੀ ਫਰੋਤੀ ਨਹੀਂ ਦਿੰਦੇ ਤਾਂ ਮੈਂ ਇਹ ਫੋਟੋਆਂ ਵਾਇਰਲ ਕਰੂੰਗਾ। ਹੁਣ ਮੇਰੀ ਦੀ ਬੇਟੀ ਦਾ ਵਿਆਹ ਵੀ ਹੋ ਗਿਆ ਅਤੇ ਹੁਣ ਉਸ ਤੋਂ ਬਾਅਦ ਕੀ ਹੈ, ਪੈਸੇ ਦਾ ਕੋਈ ਅਰੇਂਜਮੈਂਟ ਹੈ ਨਹੀਂ ਸੀ, ਨਾ ਅਸੀਂ ਕੋਈ ਹਾਮੀ ਭਰੀ। ਠੀਕ ਹੈ, ਇਹਨੇ ਫੋਟੋਆਂ ਅੱਗੇ ਸਾਰੇ ਗਾਂਹ ਸਾਡੇ ਰਿਲੇਟਿਵ ਜਿੰਨੇ ਰਿਸ਼ਤੇਦਾਰ ਸੀ ਸਾਰੇ ਸਾਡੇ, ਉਹਨਾਂ ਨੇ ਫੋਟੋਆਂ ਸਾਰਿਆਂ ਨੂੰ ਅੱਗੇ ਵਾਇਰਲ ਕਰਤੀਆਂ ਜੀ। ਤੋ ਇਸ ਕਰਕੇ ਅਸੀਂ ਇਹੀ ਸਹਾਇਤਾ ਮੰਗਦੇ ਹਾਂ ਕਾਨੂੰਨ ਤੋਂ ਵੀ ਇਹਨਾਂ ਨੂੰ ਸਖਤ ਸਖਤ ਕਾਰਵਾਈ ਕੀਤੀ ਜਾਵੇ, ਠੀਕ ਹੈ ਜੀ, ਅਤੇ ਸਾਨੂੰ ਇਨਸਾਫ ਦਵਾਇਆ ਜਾਵੇ ਇਹਨਾਂ ਕੋਲੋਂ। ਅਤੇ ਗ ਹਾਂਜੀ ਹਾਂਜੀ ਬੇਟੀ ਦੇ ਵਿਆਹ ਤੋਂ ਬਾਅਦ ਵੀ ਪਾਈਆਂ ਇਹਨਾਂ ਨੇ, ਪਹਿਲਾਂ ਵੀ ਪਾਈਆਂ ਜੀ ਦੋ ਦਿਨ, ਉਦੋਂ ਬਾਅਦ 'ਚ ਵੀ ਪਾਈਆਂ ਜੀ।
ਤੇ ਬੇਟੀ ਦੇ ਵਿਆਹ ਤੋਂ ਬਾਅਦ ਹੀ ਪਾਈਆਂ ਨੇ ਫੋਟੋਆਂ?
ਕਿਸ ਤਰ੍ਹਾਂ ਦੀਆਂ ਫੋਟੋਆਂ ਸੀ? ਐਡਿਟ ਕਰਕੇ ਪਾਈਆਂ ਹੋਈਆਂ ਸੀ?
ਇਹ ਐਡਿਟ ਕਰਕੇ ਫੋਟੋਆਂ ਪਾਈਆਂ ਹੋਈਆਂ, ਨਾਲ ਮੇਰੀ ਮਿਸੀ ਦੀ ਫੋਟੋ ਵੀ ਪਾ ਦਿੱਤੀ ਸੀ ਇਹਨਾਂ ਨੇ ਸਾਰੀ ਨਾਲ ਉੱਤੇ ਉਹ ਲਿਖਤਾ ਸੀ ਸਾਸੂ ਮਾਂ ਜੇ ਉਹ ਆ ਨਾਮ ਸ਼ਰਾਬ ਗੱਲਾਂ ਲਿਖ ਕੇ ਪਾ ਦਿੰਦਾ ਹੁੰਦਾ ਸੀ, ਸਟੋਰੀਆਂ ਬਣਾ ਕੇ ਪਾ ਦਿੰਦੇ ਹੁੰਦੇ ਸੀ। ਇਸ ਤੋਂ ਤੰਗ ਪਰੇਸ਼ਾਨ ਆ ਕੇ ਅਸੀਂ ਕਾਨੂੰਨ ਦੀ ਸਹਾਇਤਾ ਦੋ ਤਿੰਨ ਵਾਰੀ ਅੱਗੇ ਵੀ ਮੰਗੀ, ਚਲੋ ਅੱਗੇ ਵੀ ਪੰਚਾਇਤੀ ਰਾਜੀਨਾਮਾ ਹੋ ਗਿਆ, ਕੁਝ ਕੁਝ ਮੋਹਤਵਾਰ ਬੰਦਿਆਂ ਨੇ ਇਹਨਾਂ ਨੇ ਆ ਕੇ ਵਿੱਚ ਜ਼ਿੰਮੇਵਾਰੀ 'ਤੇ ਇਹਨੂੰ ਛਡਾ ਲਿਆ, ਪਰ ਇਹ ਨਹੀਂ ਹਟਿਆ ਜੀ। ਇਸੇ ਕਰਕੇ ਅਸੀਂ ਕਹਿੰਦੇ ਵੀ ਇਹ ਤੋਂ ਹੁਣ ਵੱਧ ਤੋਂ ਵੱਧ ਸਖਤ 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 ਸਜ਼ਾ ਦਿੱਤੀ ਜਾਵੇ ਇਹਨੂੰ ਅਤੇ ਸਾਨੂੰ ਇਨਸਾਫ ਦਵਾਇਆ ਜਾਵੇ, ਅਗਾਂਹ ਤੋਂ ਕੋਈ ਇਸ ਤਰ੍ਹਾਂ ਕੋਈ ਪਰੇਸ਼ਾਨੀ ਨਾ ਆਵੇ ਕਿਸੇ ਨੂੰ।
ਇਹਨੇ ਦੱਸਿਆ ਕਿ ਕਿਉਂ ਫੋਟੋ ਐਡਿਟ ਕਰਕੇ ਕਿਉਂ ਪਾ ਰਿਹਾ ਸੀ?
ਸਰ ਇਹੀ ਦੱਸਿਆ ਤਾਂ ਇਹਨੇ ਕੁਛ ਵੀ ਨਹੀਂ ਹੈਗਾ ਜੀ, ਬਸ ਜਦੋਂ ਕੋਈ ਗੱਲ ਕਰੂਗਾ ਜੀ, ਜਿਹਨੂੰ ਕਰੂਗਾ ਮੇਰਾ ਹੀ ਐਂ ਸੀ ਜਿਉਂ ਸੀ, ਕੋਈ ਇਹਦੇ ਨਾਲ ਸਾਡਾ ਕੋਈ ਲਾਕਾ ਨਹੀਂ ਕਿ ਦੇਕਾ ਨਹੀਂ ਜੀ। ਗਿਆਰਾਂ ਦਸ ਗਿਆਰਾਂ ਸਾਲ ਦੀ ਗੁੜੀਆ ਸੀ ਮੇਰੀ ਜਦੋਂ ਇਹ ਕੰਮ ਕਰਦਾ ਹੁੰਦਾ ਸੀ ਮੇਰੇ ਕੋਲੇ।
ਇਹਦੀ ਉਮਰ ਕਿੰਨੀ ਹੈ?
ਇਹਦੀ ਉਮਰ ਤਾਂ ਹੀ ਹੁਣ ਉਦੋਂ ਮਤਲਬ ਤਕ- ਤਕਰੀਬਨ ਹੋਊਗੀ ਹੁਣ ਸਤਾਰਾਂ ਅਠਾਰਾਂ ਸਾਲ ਦੀ ਉਮਰ ਹੋਊਗੀ ਇਹਦੀ। ਤੇ ਹੁਣ ਸਾਨੂੰ ਇਹਦੇ ਬਾਰੇ ਕੁਝ ਇੰਨੀ ਨੌਲੇਜ ਤਾਂ ਹੈ ਨਹੀਂ, ਕਹਿੰਦਾ ਮਤਲਬ ਕੋਈ ਇਹਦਾ ਕੋਈ ਅੱਗੇ ਪਿੱਛੇ ਦਾ ਹੈ ਨਹੀਂ, ਨਾ ਕੋਈ ਮਾਂ ਪਿਓ, ਕੋਈ ਕੁਛ ਕੁਛ ਦੋ ਭਰਾ ਹੀ ਹੈ, ਤਿੰਨ ਬਸ।
ਫਰੋਤੀ ਕਿਸ ਗੱਲ ਦੀ ਮੰਗਦੇ ਤੁਹਾਡੇ ਕੋਲ?
ਫਰੋਤੀ ਇਹੀ ਗੱਲ ਕਿ ਮੈਂ ਮੰਗਦਾ ਸੀਗਾ, ਨਹੀਂ ਮੈਂ ਫੋਟੋਆਂ ਵਾਇਰਲ ਕਰ ਦੂੰਗਾ ਜੀ ਅੱਗੇ, ਵੀ ਜੇ ਤੁਸੀਂ ਨਹੀਂ ਮੈਨੂੰ ਫਰੋਤੀ ਦਿੰਦੇ ਤਾਂ।
ਤੁਹਾਨੂੰ ਕਿੱਦਣ ਪਤਾ ਲੱਗਿਆ ਵੀ ਤੁਹਾਡੀਆਂ ਫੋਟੋਆਂ ਇਹ ਬੱਚੇ ਦੀਆਂ ਐਡਿਟ?
ਸਾਨੂੰ ਸਾਡੇ ਰਿਸ਼ਤੇਦਾਰਾਂ ਨੇ ਫੋਨ ਕਰਕੇ ਦੱਸਿਆ ਜੀ, ਮੇਰੇ ਸਾਲੇ ਨੇ, ਮੇਰੇ ਭਾਂਜੇ ਨੇ, ਮੇਰੇ ਭਤੀਜੇ ਨੇ, ਸਾਰੇ ਤਕਰੀਬਨ ਸਾਡੇ ਗਾਂਹ ਮੁੰਡਾ ਵਿਆਹ ਜਿਹੜਾ ਉਹਨੂੰ ਵੀ ਇਹਨੇ ਪਾਤੀਆਂ ਰਿਕੁਐਸਟਾਂ ਪਾਤੀਆਂ ਸੀਗੀਆਂ।
ਹੁਣ ਕੀ ਮੰਗ ਕਰਦੇ ਹੋ?
ਹੁਣ ਸਾਡੀ ਮੰਗ ਇਹੀ ਹੈ ਜੀ ਕਾਨੂੰਨ ਤੋਂ ਵੀ ਇਹ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਵੀ ਗਾਂਹ ਕਿਤੇ ਵੀ ਕਿਸੇ ਵੀ ਕੋਈ ਪਰਿਵਾਰ ਨੂੰ ਇਹ ਤੰਗ ਪਰੇਸ਼ਾਨ ਨਾ ਕਰੇ। ਠੀਕ ਹੈ ਨਹੀਂ, ਚਲੋ ਅਸੀਂ ਤਾਂ ਪਰੇਸ਼ਾਨੀ ਝੱਲ ਲਈ, ਗਾਂਹ ਕੋਈ ਹੋਰ ਕੋਈ ਇਹਦੀ ਵਲੇਟ 'ਚ ਨਾ ਆਵੇ।
ਮਾਮਲਾ ਦਰਜ ਹੋ ਗਿਆ ਉਹਦੇ ਖਿਲਾਫ?
ਹਾਂਜੀ, ਮਾਮਲਾ ਦਰਜ ਕਰਾਤਾ ਸੀ। ਹਾਂਜੀ ਹਾਂਜੀ, ਸਰ ਦੀ ਬਹੁਤ।
ਆ ਜੀ ਕੋਈ ਰੇਖਾ ਰਾਣੀ ਦਾ ਕੀ ਮਾਮਲਾ ਸਾਰਾ ਜੀ ਇਹ ਤੁਹਾਡੇ ਕੋਲ?
ਇੱਕ ਰੇਖਾ ਰਾਣੀ ਲੇਡੀਜ਼ ਪਤਨੀ ਆਈ ਸੀ ਸਾਡੇ ਕੋਲੇ ਅਜੇ ਕੁਮਾਰ ਦੀ, ਤੇ ਜਿਸ ਨੇ ਦਰਖਾਸਤ ਦਿੱਤੀ ਸੀ ਦਰਖ ਵੀ ਸਾਨੂੰ ਵੀ ਨਿਰੰਜਨ ਨਾਂ ਦਾ ਲੜਕਾ ਹੈ, ਉਹ ਪਹਿਲਾਂ ਸਾਡੇ ਕੰਮ ਕਰਦਾ ਸੀ, ਸਮਰਤੀ ਸਾਡੀ ਲੜਕੀ ਹੈ, ਉਹਦੇ ਨਾਲ ਕੋਈ ਉਹ ਅ, ਗੱਲਬਾਤ ਹੋ ਗਈ ਜਾਂ ਪਿਆ- ਜਾਣੀ ਕਿ ਫੋਟੋਆਂ ਵਗੈਰਾ ਉਹਨੇ ਲੈ ਲਈਆਂ ਉਹਦੀਆਂ, ਤੇ ਬਾਅਦ 'ਚ ਉਹ ਲੜਕੀ ਦਾ ਵਿਆਹ ਹੋ ਗਿਆ, ਸੱਤ ਬਾਰਾਂ ਐਸੇ ਸਾਲ ਹੀ ਵਿਆਹ ਹੋ ਗਿਆ ਸੀ, ਤੇ ਉਹ ਉਹ ਜਾਣੀ ਕਿ ਡਰਾਵਾ ਮਾਰਦਾ ਸੀ ਸਾਨੂੰ ਵੀ ਇਹ ਫੋਟੋਆਂ ਜਿਹੜੀਆਂ ਹੈਗੀਆਂ ਨੇ Instagram 'ਤੇ ਪਾ ਦਾਂਗਾ, ਹੋਰ ਮੀਡੀਆ 'ਤੇ ਪਾ ਦਿਆਂਗਾ, ਇੱਥੇ ਦੋ ਲੱਖ ਰੁਪਏ ਦੀ ਮੰਗ ਕਰਦਾ ਸੀ। ਉਸ ਉਸ ਸੰਬੰਧੀ ਮੁਕੱਦਮਾ ਦਰਜ ਕੀਤਾ ਗਿਆ ਜੀ।
ਕਦੋਂ ਤੋਂ ਇਹ ਕਰ ਰਿਹਾ ਸੀ, ਪਤਾ ਲੱਗਾ ਜੀ ਕੁਛ?
ਨਹੀਂ, ਇਸ ਬਾਰੇ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਪਤਾ ਕਰਾਂਗੇ।
ਸੋਸ਼ਲ ਮੀਡੀਆ ਕਿੰਨੀ ਤੋਂ ਇਹਨੇ ਮੰਗ ਕੀਤੀ ਸੀ ਜੀ ਬਲੈਕਮੇਲ ਕਰਨ ਦੀ?
ਦੋ ਲੱਖ ਰੁਪਏ ਮੰਗ ਕੀਤੀ ਸੀ।